Daulat Khan Lodhi ਨੂੰ ਭਾਈ ਜੈ ਰਾਮ ਜੀ ਨੇ ਜਦ ਮੋਦੀ ਦੀ ਭਾਲ ਕਰਦੇ ਸੁਣਿਆ ਤਾਂ ਇੱਕ ਦਿਨ ਮੌਕਾ ਸੰਭਾਲ ਕੇ ਕਿਹਾ, ਮੇਰਾ ਇੱਕ ਸਾਕ ਹੈ ਔਰ ਮਰਦਾਨਾ ਆਦਮੀ ਹੈ, ਖੂਬ ਲਾਇਕ ਹੈ, ਮੁਹਿੰਮ ਸਰ ਕਰਨਹਾਰ ਹੈ, ਅਰਬੀ, ਫਾਰਸੀ, ਗਣਿਤ ਤੇ ਹੋਰ ਵਿੱਦਿਆ ਤੋਂ ਜਾਣੂ ਹੈ। ਦੌਲਤ ਖਾਨ ਨੇ ਹਾਮੀ ਭਰੀ ਤੇ ਜਦ ਪਹਿਲੀ ਵਾਰ ਨਵਾਬ ਨੇ ਬਾਬੇ ਨੂੰ ਦੇਖਿਆ ਤਾਂ ਕਿਹਾ, ਇਹ ਤਾਂ ਕੋਈ ਔਲੀਆ ਹੈ, ਇਸ ਦੀ ਸ਼ਕਲ ਵਿੱਚੋਂ ਤਾਂ ਰੱਬ ਨਜ਼ਰ ਆਉਂਦਾ ਹੈ, ਮੋਦੀ ਦਾ ਕੰਮ ਕਿਸ ਤਰ੍ਹਾਂ ਕਰੇਗਾ? ਇਹ ਸੁਣ ਗੁਰੂ ਨਾਨਕ ਦੇਵ ਜੀ ਨੇ ਫਰਮਾਇਆ, ਨਵਾਬ, ਸਭ ਕੰਮ ਕਰਤਾਰ ਦੇ ਹੱਥ ਹਨ, ਆਦਮੀ ਦਾ ਉੱਦਮ ਉਹੀ ਸਫਲ ਕਰਨ ਵਾਲਾ ਹੈ। ਮੇਰੇ ਗੁਰੂ ਨਾਨਕ ਨੇ ਮੋਦੀ ਖਾਨਾ ਐਸਾ ਚਲਾਇਆ ਕਿ ਸਾਰੇ ਲੋਕ ਦੁਆਵਾਂ ਦੇਣ ਲੱਗੇ। ਈਰਖਾਲੂਆਂ ਨੇ ਭਾਵੇਂ ਸ਼ਿਕਾਇਤਾਂ ਕੀਤੀਆਂ, ਪੜਤਾਲਾਂ ਹੋਈਆਂ, ਪਰ ਅਖੀਰ ਸਾਰਾ ਹਿਸਾਬ ਬਰਾਬਰ ਨਿਕਲਿਆ। ਵੇਈ ਨਦੀ ਤੋਂ ਜਦੋਂ ਗੁਰੂ ਨਾਨਕ ਦੇਵ ਜੀ ਬਾਹਰ ਆਏ ਤਾਂ ਦੌਲਤ ਖਾਨ ਨੇ ਪੁੱਛਿਆ, ਹਿੰਦੂ ਵੱਡਾ ਕਿ ਮੁਸਲਮਾਨ? ਬਾਬੇ ਨੇ ਕਿਹਾ, ਦੋਵਾਂ ਵਿੱਚੋਂ ਕੋਈ ਵੀ ਨਹੀਂ, ਖੁਦਾ ਦਾ ਬੰਦਾ ਹਾਂ, ਮੈਂ ਸਾਰੇ ਮਜ਼ਹਬਾਂ ਦਾ ਆਦਰ ਕਰਦਾ ਹਾਂ। ਦੌਲਤ ਖਾਨ ਨੂੰ ਸੋਝੀ ਮਿਲ ਗਈ, ਜੀਵਨ ਪਲਟ ਗਿਆ ਤੇ ਗੁਰੂ ਨਾਨਕ ਦੇਵ ਜੀ ਦੀ ਮਿਹਰ ਦੇ ਸਦਕਾ ਵਾਹਿਗੁਰੂ ਦੇ ਪ੍ਰਤੱਖ ਦਰਸ਼ਨ ਹੋਏ। ਭਾਈ ਗੁਰਦਾਸ ਜੀ ਨੇ ਗਵਾਹੀ ਭਰੀ, ਦੌਲਤ ਖਾਨ ਲੋਧੀ ਭਲਾ ਹੁਆ ਜਿੰਦ ਪੀਰ ਅਬਿਨਾਸੀ। ਖਵਾਜਾ ਪੀਰ ਦੀ ਇਬਾਦਤ ਉਸਨੇ ਛੱਡ ਦਿੱਤੀ ਤੇ ਇੱਕ ਓੰਕਾਰ ਨੂੰ ਧਿਆਉਣ ਲੱਗ ਗਿਆ। ਐਸੀ ਦਸ਼ਾ ਦੇ ਵਿੱਚ ਵਿਚਰਦੇ ਦੇਖ ਗੁਰੂ ਨਾਨਕ ਦੇਵ ਜੀ ਨੇ ਅਸੀਸ ਦਿੰਦੇ ਹੋਏ ਉਸ ਨੂੰ ਕਿਹਾ, ਤੂੰ ਖੁਦਾਏ ਖਲਾਸ ਕੀਤਾ ਹੈ। ਇਸੇ ਦੌਲਤ ਖਾਨ ਕੋਲੋਂ ਬਾਬਰ ਨੇ ਜਦੋਂ ਪੁੱਛਿਆ ਕਿ ਮੈਂ ਬਾਬੇ ਦੇ ਦਰਸ਼ਨਾਂ ਨੂੰ ਚੱਲਿਆ ਹਾਂ, ਕੀ ਭੇਟ ਕਰਾਂ ਕਿ ਉਹ ਪ੍ਰਸੰਨ ਹੋ ਜਾਵੇ, ਤੇ ਅੱਗੋਂ ਦੌਲਤ ਖਾਨ ਨੇ ਕਿਹਾ, ਉਹ ਬਾਬੇ ਦੀ ਅਜ਼ਮਤ ਤਾਂ ਦੜਾਉਂਦਾ ਹੀ ਹੈ, ਪਰ ਨਾਲ ਹੀ ਇਸ ਭੁਲੇਖੇ ਨੂੰ ਵੀ ਖਤਮ ਕਰ ਦਿੰਦਾ ਹੈ ਕਿ ਮੀਰੀ ਪੀਰੀ ਦੀ ਸਾਂਝ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਜੀ ਵੇਲੇ ਨਹੀਂ, ਸਗੋਂ ਗੁਰੂ ਨਾਨਕ ਵੇਲੇ ਹੀ ਸ਼ੁਰੂ ਹੋ ਗਈ ਸੀ। ਦੌਲਤ ਖਾਨ ਨੇ ਬਾਬਰ ਨੂੰ ਕਿਹਾ ਕਿ ਤੇਰੇ ਕੋਲ ਹੈ ਹੀ ਕੀ ਗੁਰੂ ਨਾਨਕ ਨੂੰ ਦੇਣ ਯੋਗ?
ਬਸ ਸਿਜਦਾ ਹੀ ਕਰ, ਸਿਜਦਾ ਹੀ ਕਰ, ਖੈਰ ਮੰਗ।